ਅਕਾਲ, ਮੈਂ ਰਮਨਦੀਪ। ਤੁਸੀਂ ਹਮੇਸ਼ਾ ਦੀ ਤਰ੍ਹਾਂ Dastak ਨਾਲ ਜੁੜੇ ਹੋਏ ਹੋ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ। ਅੱਜ ਦੀ ਜਿਹੜੀ ਗੱਲਬਾਤ ਹੈ ਨਾ, ਉਹ ਸਾਡੇ ਸਿਹਤ ਨਾਲ ਜੁੜੀ ਹੋਈ ਹੈ। ਆਪਾਂ ਮੇਕਅਪ ਦੀ ਗੱਲ ਵੀ ਕਰ ਲਈ, ਆਪਾਂ ਫੈਸ਼ਨ ਦੀ ਗੱਲ ਕਰ ਲਈ, ਕੱਪੜਿਆਂ ਲੱਤਿਆਂ ਦੀ ਗੱਲ ਕਰ ਲਈ ਕਿ ਕਿਸ ਉਮਰ 'ਚ ਕਿਹੜਾ ਪਹਿਰਾਵਾ ਪਾਉਣਾ ਚਾਹੀਦਾ, ਕਿਸ ਤਰ੍ਹਾਂ ਦਾ ਫੈਸ਼ਨ, ਕਿਸ ਤਰ੍ਹਾਂ ਦਾ ਮੇਕਅਪ ਹੋਣਾ ਚਾਹੀਦਾ, ਸਾਡੇ ਸਰੀਰ ਦੀ ਸਾਂਭ ਸੰਭਾਲ ਦੀ ਅਸੀਂ ਗੱਲ ਕਰ ਲਈ। ਪਰ ਅੱਜ ਜਿਹੜੀ ਮੈਂ ਗੱਲ ਕਰਨੀ ਉਹ ਹੈਗੀ ਆ ਸਾਡੇ ਦਿਮਾਗ ਦੀ ਐਕਸਰਸਾਈਜ਼ ਦੀ, ਦਿਮਾਗ ਨਾਲ ਜੁੜੀ ਹੋਈ ਗੱਲ ਹੈ। ਸਾਰੀਆਂ ਬਿਮਾਰੀਆਂ ਤੋਂ ਉੱਪਰ ਇੱਕ ਜਿਹੜੀ ਸਾਡੀ ਦਿਮਾਗੀ ਬਿਮਾਰੀ ਹੈ ਨਾ, ਜਦੋਂ ਕੋਈ ਵੀ ਬੰਦਾ, ਕੋਈ ਵੀ ਜੀਅ ਇਸ ਨਾਲ ਸਫ਼ਰ ਕਰਦਾ, ਇਹਦੇ ਚੋਂ ਗੁਜ਼ਰਦਾ, ਤਾਂ ਉਹ ਬਹੁਤ ਹੀ ਗੰਭੀਰ ਗੱਲ ਹੁੰਦੀ ਹੈ, ਕਿਉਂਕਿ ਜੇ ਸਾਡਾ ਸਰੀਰ ਦੁਖਦਾ, ਕੋਈ ਅੰਗ ਦੁਖਦਾ, ਤਾਂ ਦਿਮਾਗ ਉਹਨੂੰ ਹੀਲ ਕਰਨ 'ਚ ਬਹੁਤ ਵੱਡਾ ਰੋਲ ਨਿਭਾਉਂਦਾ। ਅਸੀਂ ਦਵਾਈ ਲੈਂਦੇ ਹਾਂ ਸਮੇਂ-ਸਮੇਂ 'ਤੇ, ਉੱਦਾਂ ਦੀ ਖੁਰਾਕ ਖਾਂਦੇ ਹਾਂ, ਆਪਣੇ ਆਪ ਨੂੰ ਠੀਕ ਕਰ ਲੈਂਦੇ ਹਾਂ, ਕੋਸ਼ਿਸ਼ ਕਰਦੇ ਹਾਂ। ਪਰ ਜੇ ਦਿਮਾਗ ਹੌਲੀ ਹੌਲੀ ਸਲੋ ਹੋ ਜੇ, ਕੰਮ ਕਰਨਾ ਬੰਦ ਕਰੇ, ਦਿਮਾਗ 'ਤੇ ਕੋਈ ਸਟ੍ਰੈਸ ਹੋ ਜੇ, ਕੋਈ ਵੀ ਮਤਲਬ ਇਹਨੂੰ ਕੋਈ ਸਮੱਸਿਆ ਆ ਜੇ, ਤਾਂ ਅਸੀਂ ਬਾਕੀ ਸਰੀਰ ਦਾ ਵੀ ਧਿਆਨ ਨਹੀਂ ਰੱਖ ਸਕਦੇ। ਸੋ ਅੱਜ ਦੀ ਗੱਲਬਾਤ ਦਿਮਾਗ ਨਾਲ ਜੁੜੀ ਹੋਈ ਹੈ। ਇਹ ਗੱਲ ਮੇਰੇ ਲਈ ਕਰਨੀ ਤਾਂ ਵੀ ਜ਼ਰੂਰੀ ਸੀਗੀ ਕਿਉਂਕਿ ਮੇਰੇ ਮਦਰ ਨੂੰ ਦਿਮਾਗੀ ਪਰੇਸ਼ਾਨੀ ਆਈ ਸੀ, ਉਹਨਾਂ ਨੂੰ ਡਿਮੈਂਸ਼ੀਆ ਸੀਗਾ, ਉਹ ਹੌਲੀ ਹੌਲੀ ਭੁੱਲਣ ਲੱਗ ਗਏ ਸੀ, ਬਹੁਤ ਸਲੋ ਹੋ ਗਿਆ ਸੀ ਉਹਨਾਂ ਦਾ ਜਿਹੜਾ ਬ੍ਰੇਨ ਆ। ਉਹਨਾਂ ਨੂੰ ਸਵੇਰ ਦੀ ਕਹੀ ਹੋਈ ਗੱਲ ਸ਼ਾਮ ਤੱਕ ਉਹ ਸਮਝਦੇ ਸੀ, ਤਾਂ ਫਿਰ ਉਸਨੂੰ ਰਿਪੀਟ ਕਰਦੇ ਸੀ। ਸੋ ਇਹ ਉਹ ਲੱਛਣ ਹੁੰਦੇ ਆ ਜਦੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਾਂ ਆਲੇ ਦੁਆਲੇ ਜਾਂ ਸਾਨੂੰ ਖੁਦ ਨੂੰ ਦਿਮਾਗੀ ਸਮੱਸਿਆ ਆਉਣੀ ਸ਼ੁਰੂ ਹੋ ਗਈ ਆ। ਸੋ ਉਹਦੇ ਲਈ ਅਸੀਂ ਕੀ ਕਰਨਾ ਹੈ? ਥੋੜ੍ਹੀਆਂ ਬਹੁਤ ਐਕਸਰਸਾਈਜ਼ ਕਰਨੀ ਹੈ, ਕਿਉਂਕਿ ਜਦੋਂ ਮੈਂ ਆਪਣੇ ਮਦਰ ਦੇ ਟਰੀਟਮੈਂਟ ਲਈ ਅਸੀਂ ਡਾਕਟਰਸ ਨੂੰ ਮਿਲਦੇ ਸੀ ਤਾਂ ਮੇਰੀ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਸੀਗੀ, ਤਾਂ ਮੈਨੂੰ ਲੱਗਿਆ ਕਿ ਯੋਗਾ ਨਾਲ ਜਿਹੜੇ ਰਿਲੇਟਡ ਛੋਟੇ ਛੋਟੇ ਹੈਗੇ ਆ ਟਿਪਸ ਹੈਗੇ ਆ ਜਾਂ ਛੋਟੀਆਂ ਛੋਟੀਆਂ ਯੋਗਾ ਦੀਆਂ ਐਕਸਰਸਾਈਜ਼ਸ ਹੈਗੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ ਕਿ ਜਿਹੜਾ ਸਾਡਾ ਦਿਮਾਗ ਹੈ ਉਹ ਹਮੇਸ਼ਾ ਤੰਦਰੁਸਤ ਰਹੇ। ਜੇ ਥੋੜ੍ਹੀ ਬਹੁਤ ਢਿੱਲ ਮੱਠ ਉੱਥੇ ਹੈਗੀ ਵੀ ਆ ਤਾਂ ਇਹਨਾਂ ਛੋਟਿਆਂ ਛੋਟਿਆਂ ਮਤਲਬ ਛੋਟੀ ਛੋਟੀ ਐਫਰਟਸ ਦੇ ਨਾਲ ਅਸੀਂ ਉਹਨੂੰ ਆਪਦਾ ਵਧੀਆ ਰੱਖ ਸਕਦੇ ਹੈਗੇ ਹਾਂ, ਹੈ ਨਾ। ਬਹੁਤ ਸੌਖੀਆਂ ਇਹ ਹੈਗੀਆਂ ਐਕਸਰਸਾਈਜ਼ਸ। ਅਸੀਂ ਬੈਠੇ ਬੈਠੇ ਘਰ ਦੇ ਵਿੱਚ ਕੋਈ ਟੀਵੀ ਦੇਖਦੇ ਹੋਏ, ਕੋਈ ਮੂਵੀ ਦੇਖਦੇ ਹੋਏ, ਬੈਠੇ ਬੈਠੇ ਆਰਾਮ ਨਾਲ ਕਰ ਸਕਦੇ ਹਾਂ, ਹੈ ਨਾ। ਉਹਦੇ ਨਾਲ ਆਪਣਾ ਜਿਹੜਾ ਦਿਮਾਗ ਹੈ ਉਹ ਹਮੇਸ਼ਾ ਮਤਲਬ ਤੰਦਰੁਸਤ ਰਹਿੰਦਾ। ਅਤੇ ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ। ਸੋ ਆਪਾਂ ਸਰੀਰ ਦੀ ਸਾਂਭ ਸੰਭਾਲ ਲਈ ਸੈਰ ਕਰਦੇ ਹਾਂ, ਐਕਸਰਸਾਈਜ਼ਾਂ ਕਰਦੇ ਹਾਂ, ਡਾਈਟ ਪਲਾਨ ਲੈਂਦੇ ਹਾਂ, ਹੈ ਨਾ, ਪਰ ਅਸੀਂ ਬ੍ਰੇਨ ਦੀ ਤੰਦਰੁਸਤੀ ਲਈ ਬਹੁਤ ਘੱਟ ਕੋਸ਼ਿਸ਼ਾਂ ਕਰਦੇ ਹਾਂ। ਅਸੀਂ ਕਦੇ ਓਵਰਥਿੰਕ ਕਰਨ ਲੱਗ ਜਾਂਦੇ ਹਾਂ, ਕਦੇ ਅਸੀਂ ਉਦਾਸੀ 'ਚ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਇਹ ਸਾਰੇ ਜਿਹੜੇ ਕਾਰਨ ਹੁੰਦੇ ਨੇ, ਇਹ ਬਹੁਤ ਵੱਡਾ ਰੋਲ ਨਿਭਾਉਂਦੇ ਆ ਕਿ ਸਾਨੂੰ ਦਿਮਾਗੀ ਸਮੱਸਿਆ ਘੇਰ ਲਵੇ। ਸੋ ਇਹੋ ਜਿਹੀ ਅਸੀਂ ਨੌਬਤ ਹੀ ਨਹੀਂ ਆਉਣ ਦੇਣੀ ਅਤੇ ਆਪਦੇ ਆਪ ਨੂੰ ਵਧੀਆ ਤੰਦਰੁਸਤ ਰੱਖਣ ਦੀਆਂ ਕੋਸ਼ਿਸ਼ਾਂ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਸੋ ਅੱਜ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਨਿੱਕੀਆਂ ਨਿੱਕੀਆਂ ਐਕਸਰਸਾਈਜ਼ਿਸ, ਮਤਲਬ ਹੱਥਾਂ ਨਾਲ ਹੀ ਆਪਾਂ ਕਰ ਸਕਦੇ ਹਾਂ। ਜਿਹੜੇ ਆਪਣੇ ਆ 10 ਪੋਟੇ ਆ ਨਾ ਉਂਗਲਾਂ ਦੇ, ਇਹਨਾਂ ਦਾ ਸੰਬੰਧ ਬ੍ਰੇਨ ਨਾਲ ਹੈ। ਬ੍ਰੇਨ ਦੀਆਂ ਜਿਹੜੀਆਂ ਨਾੜਾਂ ਹੈਗੀਆਂ ਉਹ ਇਹਨਾਂ ਪੋਟਿਆਂ ਨਾਲ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ। ਸੋ ਆਹ ਜਿਹੜੀ ਸਭ ਤੋਂ ਸੌਖੀ ਹੈ ਐਕਸਰਸਾਈਜ਼, ਇਸ ਤਰ੍ਹਾਂ ਕਰਨਾ, ਇਹ ਸਾਰੇ ਪੋਟਿਆਂ ਨੂੰ ਆਪਸ ਵਿੱਚ ਐ ਮਿਲਾ ਕੇ ਇਸ ਤਰ੍ਹਾਂ ਤੁਸੀਂ ਕਰਨਾ। 1 2 3 4 5 6 7 8 9 10 11 12 13 14 15। ਅਸੀਂ 50 ਵਾਰ ਇਸ ਤਰ੍ਹਾਂ ਕਰਨਾ, 50 ਟਾਈਮਸ। ਉਸ ਤੋਂ ਵੱਧ ਵਾਰ ਤਾਂ ਜਿੰਨੀ ਮਰਜ਼ੀ ਕਰ ਲਓ, ਹੈ ਨਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਘੱਟੋ ਘੱਟ 50 ਵਾਰ ਇਸ ਨੂੰ ਕਰਨਾ। ਦਿਨ 'ਚ 3 ਵਾਰ ਕਰੋ ਅਤੇ ਜੇ ਤੁਸੀਂ ਬਿਲਕੁਲ ਤੰਦਰੁਸਤ ਹੋ ਤਾਂ ਇੱਕ ਵਾਰ ਡੇਲੀ ਤੁਸੀਂ ਕਰ ਸਕਦੇ ਹੋ। ਅਤੇ ਇਹਦਾ ਜਿਹੜਾ ਸਿੱਧਾ ਸੰਬੰਧ ਉਹ ਸਾਡੀਆਂ ਦਿਮਾਗ ਦੀਆਂ ਨਾੜਾਂ ਨਾਲ ਹੈ। ਉਹ ਉੱਥੇ ਜਾ ਕੇ ਜ਼ਰੂਰ ਕੋਈ ਨਾ ਕੋਈ ਜਿਹੜੀ ਹਿਲਜੁਲ ਹੁੰਦੀ ਹੈ ਅਤੇ ਸਾਡਾ ਦਿਮਾਗ ਉਹ ਸਹੀ ਰਹਿੰਦਾ। ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਮੁੱਠੀ ਬੰਦ ਕਰਨੀ, ਖੋਲ੍ਹਣੀ, ਬੰਦ ਕਰਨੀ, ਖੋਲ੍ਹਣੀ, ਬੰਦ ਕਰਨੀ, ਇਹ ਵੀ ਤੁਸੀਂ 50 ਵਾਰ ਕਰਨਾ। 50 ਵਾਰ ਕਰਾਂਗੇ, ਕਰਨਾ ਔਖਾ ਨਹੀਂ ਕੋਈ। ਆਪਾਂ ਆਰਾਮ ਨਾਲ ਬੈਠੇ ਬੈਠੇ ਟੀਵੀ ਦੇਖ ਰਹੇ ਹਾਂ, ਉੱਥੇ ਬੈਠੇ ਬੈਠੇ ਇੱਦਾਂ ਕਰੀ ਜਾਓ। ਇਹਦੇ 'ਚ ਕੋਈ ਜ਼ਿਆਦਾ ਇਹ ਕੋਈ ਰੋਕਟ ਸਾਇੰਸ ਨਹੀਂ ਹੈਗੀ ਕਿ ਸਾਨੂੰ ਸਮਝ ਨਾ ਆਵੇ। ਹੋ ਗਿਆ, ਇਹ ਦੋ ਐਕਸਰਸਾਈਜ਼ਸ ਹੋ ਗਈਆਂ। ਉਸ ਤੋਂ ਅੱਗੇ ਜਿਹੜੀ ਤੀਜੀ ਐਕਸਰਸਾਈਜ਼ ਹੈ ਉਹ ਹੈਗੀ ਹੈ ਆਹ ਸਾਡੇ ਆਹ ਉਂਗਲ ਅਤੇ ਆਹ ਉਂਗਲ, ਥਰਡ ਅਤੇ ਚੀਚੀ ਉਂਗਲ ਦੇ ਇੱਥੇ ਜਿਹੜਾ ਸੈਂਟਰ ਦੇ ਵਿੱਚ ਹੈ ਨਾ, ਇਹ ਬ੍ਰੇਨ ਵਾਲਾ ਪੁਆਇੰਟ ਹੈ। ਇਸ ਨੂੰ ਤੁਸੀਂ 50 ਟਾਈਮ ਕਰਨਾ, ਪ੍ਰੈਸ ਕਰਨਾ ਬੰਦ, ਪ੍ਰੈਸ ਕਰਨਾ ਬੰਦ, ਇਹ ਕਰ ਸਕਦੇ ਹਾਂ। ਉਸ ਤੋਂ ਬਾਅਦ ਹੋਰ ਬੜੀ ਸੌਖੀ ਐਕਸਰਸਾਈਜ਼, ਇਹਨਾਂ ਨੂੰ ਜੋੜ ਲੈਣਾ ਇਸ ਤਰ੍ਹਾਂ ਸਾਰੀਆਂ ਉਂਗਲਾਂ ਨੂੰ। ਤੇ ਮੇਰਾ ਖਿਆਲ ਹੈ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ, ਇਹ ਬ੍ਰੇਨ ਨਾਲ ਜੁੜੀਆਂ ਹੋਈਆਂ ਐਕਸਰਸਾਈਜ਼ਸ ਨੇ। ਇਹਦੇ ਨਾਲ ਜਿਹੜਾ ਸਾਡਾ ਬ੍ਰੇਨ ਆ ਉਹ ਸਹੀ ਵਰਕ ਕਰਦਾ। ਅਤੇ ਸਾਡੇ ਘਰ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ, ਸਾਡੇ ਬਜ਼ੁਰਗ ਹੈ, ਕਿਤੇ ਵੀ ਕੋਈ ਇਹੋ ਜਿਹੀ ਗੱਲ ਕਰਦੇ ਹੈ ਜੋ ਸਾਨੂੰ ਲੱਗੇ ਕਿ ਇਹਨਾਂ ਦੇ ਦਿਮਾਗ 'ਤੇ ਅਸਰ ਹੋਇਆ, ਸੌਰੀ, ਜਿਵੇਂ ਉਹ ਕਈ ਵਾਰ ਕਹਿ ਦਿੰਦੇ ਆ ਕਿ ਮੈਨੂੰ ਫਲਾਣੇ ਦਾ ਨਾਂ ਭੁੱਲ ਗਿਆ, ਫਲਾਣੇ ਦੀ ਕਹੀ ਗੱਲ ਮੈਨੂੰ ਭੁੱਲ ਗਈ, ਜਾਂ ਮੈਂ ਸਵੇਰੇ ਕੀ ਖਾਧਾ ਸੀ, ਜਾਂ ਮੈਂ ਪਹਿਲਾਂ ਕਿਹੜੀ ਗੱਲ ਕੀਤੀ ਸੀ, ਜਾਂ ਤੁਸੀਂ ਕੀ ਗੱਲ ਮੈਨੂੰ ਸੁਣਾਈ ਸੀ। ਇੱਦਾਂ ਦੇ ਜਿਹੜੇ ਉਹ ਕੁਆਇਰੀਜ਼ ਟਾਈਪ ਕੁਐਸਚਨ ਕਰਦੇ ਆ, ਹੈ ਨਾ, ਅਤੇ ਵਾਰ-ਵਾਰ ਪੁੱਛਦੇ ਆ, ਰਿਪੀਟ ਕਰਦੇ ਆ, ਜਾਂ ਤੁਹਾਨੂੰ ਪੁੱਛਦੇ ਆ ਕਿ ਤੁਸੀਂ ਕੀ ਗੱਲ ਕਰ ਰਹੇ ਹੋ, ਮੈਨੂੰ ਤੁਹਾਡੀਆਂ ਗੱਲਾਂ ਸਮਝ ਨਹੀਂ ਆਉਂਦੀਆਂ। ਤਾਂ ਇਹ ਉਹੀ ਲੱਛਣ ਹੁੰਦੇ ਆ ਕਿ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਦਿਮਾਗੀ ਸਮੱਸਿਆ ਆਉਣੀ ਸ਼ੁਰੂ ਹੋ ਚੁੱਕੀ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਡਾਕਟਰਸ ਨੂੰ ਮਿਲਣਾ ਚਾਹੀਦਾ, ਉਹਨਾਂ ਦੀ ਸਲਾਹ ਲੈਣੀ ਚਾਹੀਦੀ ਹੈ। ਕਈ ਵਾਰ ਇਹ ਮਨੋਵਿਗਿਆਨੀ ਦਾ ਹੀ ਕੰਮ ਹੁੰਦਾ ਕਿ ਉਹਨੂੰ ਠੀਕ ਕਰਨ, ਇੱਕ ਸਾਈਕੈਟਰਿਸਟ ਦਾ, ਹੈ ਨਾ, ਸਾਈਕੋਲੋਜਿਸਟ ਦਾ, ਅਤੇ ਜਾਂ ਫਿਰ ਨਿਊਰੋ ਸਰਜਨ ਨੂੰ ਵੀ ਅਸੀਂ ਮਿਲ ਸਕਦੇ ਹਾਂ, ਹੈ ਨਾ। ਉਹ ਜਿਸ ਤਰ੍ਹਾਂ ਰੈਕਮੈਂਡ ਕਰਨਗੇ, ਜਿਸ ਤਰ੍ਹਾਂ ਦੀ ਮੈਡੀਸਨ ਉਹ ਦੇਣਗੇ, ਜਿੱਦਾਂ ਦੀਆਂ ਵੀ ਉਹ ਐਕਸਰਸਾਈਜ਼ ਦੱਸਣਗੇ, ਹੈ ਨਾ, ਸਾਨੂੰ ਉਹ ਫੋਲੋ ਕਰਨੀਆਂ ਚਾਹੀਦੀਆਂ। ਪਰ ਆਹ ਜਿਹੜੀਆਂ ਹੈਗੀਆਂ ਇਹ ਤਾਂ ਅਸੀਂ ਰੂਟੀਨ 'ਚ ਹੀ ਕਰ ਸਕਦੇ ਹਾਂ, ਤੰਦਰੁਸਤ ਵਿਅਕਤੀ ਵੀ ਇਹਨੂੰ ਕਰ ਸਕਦਾ ਹੈਗਾ। ਜੇ ਮੈਂ ਆਪਣੇ ਮਦਰ ਦੀ ਗੱਲ ਕਰਾਂ, ਸਾਨੂੰ ਕਿੱਦਾਂ ਪਤਾ ਲੱਗਿਆ ਸੀ? ਬੇਸ਼ੱਕ ਅਸੀਂ ਉਦੋਂ ਸਮਝੇ ਨਹੀਂ ਸੀ ਕਿ ਇਹ ਦਿਮਾਗੀ ਸਮੱਸਿਆ, ਪਰ ਬਾਅਦ 'ਚ ਜਾ ਕੇ ਪਤਾ ਲੱਗਿਆ। ਉਦੋਂ ਤੱਕ ਜਿਹੜੀ ਸਮੱਸਿਆ ਹੈਗੀ ਉਹ ਕਾਫੀ ਵੱਧ ਗਈ ਸੀ। ਅਤੇ ਉਹ ਸ਼ੁਰੂ ਸ਼ੁਰੂ ਵਿੱਚ ਕਹਿੰਦੇ ਹੁੰਦੇ ਸੀਗੇ ਕਿ ਮੇਰੇ ਹੱਥਾਂ ਦੇ ਵਿੱਚ ਕੁਛ ਸਰਕਦਾ, ਜਿਸ ਤਰ੍ਹਾਂ ਕੋਈ ਰੇਤਾ ਹੈ, ਮਿੱਟੀ ਹੈ, ਹੈ ਨਾ। ਉਹ ਜਾ ਕੇ ਵਾਰ-ਵਾਰ ਆਪਦੇ ਹੱਥ ਧੋਂਦੇ ਸੀ, ਜਾਂ ਉਹਨਾਂ ਨੂੰ ਲੱਗਦਾ ਸੀ ਕਿ ਮੇਰੀ ਜੀਭ ਦੇ ਉੱਤੇ ਕੁਛ ਲੱਗ ਗਿਆ, ਮਿੱਟੀ ਵਰਗਾ ਕੁਛ ਫੀਲ ਹੁੰਦਾ ਸੀ, ਤਾਂ ਉਹ ਜਾ ਕੇ ਕੁਰਲੀ ਕਰਦੇ ਸੀ, ਮੂੰਹ ਧੋਂਦੇ ਸੀ। ਜਾਂ ਉਹਨਾਂ ਨੂੰ ਲੱਗਦਾ ਸੀ ਕਿ ਰੋਟੀ ਦੇ ਵਿੱਚ ਕਿਰਕ ਹੈਗੀ ਆ, ਕੁਛ ਸਰਕ ਸਰਕ ਹੁੰਦਾ, ਮਤਲਬ ਇਹ ਉਹਨਾਂ ਦੇ ਸ਼ੁਰੂਆਤੀ ਲੱਛਣ ਸੀਗੇ। ਜਦੋਂ ਵੀ ਸਾਨੂੰ ਲੱਗੇ ਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਵਿਅਕਤੀ ਇੱਦਾਂ ਕਰਦਾ, ਕੁਛ ਵੱਖਰਾ ਬਿਹੇਵ ਕਰਦਾ, ਤਾਂ ਸਾਨੂੰ ਅਲਰਟ ਹੋ ਜਾਣਾ ਚਾਹੀਦਾ, ਸਾਨੂੰ ਡਾਕਟਰਸ ਕੋਲ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ, ਹਲਕੀ ਫੁਲਕੀ ਮੈਡੀਸਨ ਸ਼ੁਰੂ ਕਰ ਦੇਣੀ ਚਾਹੀਦੀ ਹੈ ਤਾਂ ਕਿ ਉਹ ਜਿਹੜੀ ਬਿਮਾਰੀ ਹੈ ਉੱਥੇ ਹੀ ਕੰਟਰੋਲ ਹੋ ਜੇ, ਉਹ ਅੱਗੇ ਨਾ ਵਧੇ, ਕਿਉਂਕਿ ਦਿਮਾਗੀ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਹ ਅੱਗੇ ਜਾ ਕੇ ਬਹੁਤ ਉਹਨਾਂ ਦੇ ਭਿਆਨਕ ਸਿੱਟੇ ਨਿਕਲਦੇ ਆ। ਇੱਥੋਂ ਤੱਕ ਕਿ ਉਹ ਆਪਣੇ ਫੈਮਿਲੀ ਮੈਂਬਰਸ ਨੂੰ ਭੁੱਲ ਜਾਂਦੇ ਆ, ਉਹਨਾਂ ਨੂੰ ਪਛਾਣਨ ਨੂੰ ਹਟ ਜਾਂਦੇ ਆ। ਖਾਣਾ ਪੀਣਾ ਭੁੱਲ ਗਏ, ਨਹਾਉਣਾ ਧੋਣਾ ਭੁੱਲ ਗਏ, ਉਹਨਾਂ ਨੂੰ ਕੋਈ ਸੁਰਤ ਨਹੀਂ ਰਹਿੰਦੀ। ਕਈ ਤਾਂ ਬਜ਼ੁਰਗ ਗੇਟ ਖੋਲ੍ਹ ਕੇ ਘਰੋਂ ਬਾਹਰ ਨੱਸਣ ਦੀ ਵੀ ਕੋਸ਼ਿਸ਼ ਕਰਦੇ ਹੈਗੇ, ਇੱਦਾਂ ਦੇ ਵੀ ਕੇਸਿਸ ਸਾਹਮਣੇ ਆਉਂਦੇ ਆ। ਸੋ ਇਹ ਬਹੁਤ ਗੰਭੀਰ ਸਮੱਸਿਆਵਾਂ ਬਣ ਸਕਦੀਆਂ ਬਾਅਦ 'ਚ ਜਾ ਕੇ, ਤਾਂ ਸਾਨੂੰ ਪਹਿਲਾਂ ਤੋਂ ਹੀ ਧਿਆਨ ਰੱਖਣਾ ਚਾਹੀਦਾ। ਅਤੇ ਇਹ ਨਿੱਕੀਆਂ ਨਿੱਕੀਆਂ ਐਕਸਰਸਾਈਜ਼ਸ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਸਾਨੂੰ ਕਰਦੇ ਰਹਿਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਜਿਹੜੇ ਦਿਮਾਗ ਨੂੰ ਸਹੀ ਤਰੀਕੇ ਚਲਾ ਸਕੀਏ ਅਤੇ ਸਹੀ ਸਮੇਂ 'ਤੇ ਸਾਂਭ ਸਕੀਏ। ਸੋ ਅੱਜ ਇਹੀ ਮੈਂ ਗੱਲਬਾਤ ਤੁਹਾਡੇ ਨਾਲ ਕਰਨੀ ਸੀਗੀ। ਇਹ ਮੈਨੂੰ ਬਹੁਤ ਜ਼ਰੂਰੀ ਜਿਹਾ ਵਿਸ਼ਾ ਲੱਗਿਆ, ਕਿਉਂਕਿ ਅਸੀਂ ਸੋਹਣੇ ਹੋਣ ਦੀਆਂ ਗੱਲਾਂ ਬਹੁਤ ਕਰ ਲਈਆਂ ਵੀ ਫੈਸ਼ਨ ਕਿਸ ਤਰ੍ਹਾਂ ਕਰਨਾ ਹੈ, ਕਿੱਦਾਂ ਆਪਾਂ ਸਿਹਤ ਦੀ ਸੰਭਾਲ ਕਰਨੀ ਹੈ, ਕਿਸ ਤਰ੍ਹਾਂ ਆਪਾਂ ਮੇਕਅਪ ਕਰਨਾ ਹੈ, ਹੈ ਨਾ, ਇੱਦਾਂ ਦੀਆਂ ਗੱਲਾਂ ਆਪਾਂ ਬਹੁਤ ਸੁਣਦੇ ਹਾਂ। ਅਤੇ ਪਰ ਇਹ ਜਿਹੜੀਆਂ ਜ਼ਰੂਰੀ ਗੱਲਾਂ ਨੇ, ਇਹ ਵੀ ਸਾਨੂੰ ਸੁਣਨੀਆਂ ਵੀ ਚਾਹੀਦੀਆਂ ਅਤੇ ਅਪਲਾਈ ਵੀ ਕਰਨੀਆਂ ਚਾਹੀਦੀਆਂ, ਤਾਂ ਕਿ ਅਸੀਂ ਵਧੀਆ ਆਪਦੇ ਮਤਲਬ ਦਿਮਾਗ ਨੂੰ ਰੱਖ ਸਕੀਏ। ਸੋ ਅੱਜ ਦਾ ਇਹੀ ਸੀਗਾ ਵਿਸ਼ਾ। ਫਿਰ ਜਲਦੀ ਕਿਸੇ ਨਵੇਂ ਵਿਸ਼ੇ ਨਾਲ ਮੈਂ ਹਾਜ਼ਰ ਹੋਵਾਂਗੀ। ਮੈਨੂੰ ਰਮਨਦੀਪ ਨੂੰ ਦਿਓ ਇਜਾਜ਼ਤ ਤੇ Dastak ਨਾਲ ਤੁਸੀਂ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।